ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹਨੂੰ ਜੈਤੋ ਤਹਿਸੀਲ ਪੈਂਦੀ ਹੈ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ। ਇੱਥੇ ਵੀ ਇਹ ਵੀਰ ਵਪਾਰ ਦਾ ਕੰਮ ਕਰਦੇ, ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਇਹਨਾਂ ਕੋਲ ਆਉਂਦੀਆਂ ਰਹਿੰਦੀਆਂ। ਤਿੰਨ ਨਗ ਹੈ, ਆਪਾਂ ਤਿੰਨਾਂ ਬਾਰੇ ਗੱਲਬਾਤ ਕਰਾਂਗੇ, ਤਿੰਨੇ ਹੀ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਬਾਕੀ ਇਹ ਤੋਂ ਬਾਅਦ ਚ ਇਸ ਸੌਦੇ ਦੇ ਸੰਬੰਧੀ ਜੋ ਵੀ ਗੱਲਬਾਤ ਕਰਨੀ ਹੋਊਗੀ ਉਹ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਆ ਕੇ ਦੇਖੋਗੇ ਪਸ਼ੂ ਨੂੰ, ਉਹਦੀ ਤਸੱਲੀ ਕਰਕੇ ਤੇ ਫਿਰ ਤੁਸੀਂ ਜਿਹੜਾ ਉਹ ਖਰੀਦ ਲਓਗੇ। ਨੰਬਰ ਸਿੱਧਾ ਮਾਲਕ ਦਾ ਸਕਰੀਨ ਤੇ ਚੱਲਣਾ। ਸ਼ੁਰੂਆਤ 'ਚ ਹੀ ਦੱਸ ਦਿਆਂ ਵੀ ਜਿਹੜਾ ਚੈਨਲ ਹੈ ਜਾਂ ਕੋਈ ਵੀ ਵੀਰ ਵੀਡੀਓ ਬਣਾਉਂਦਾ, ਸਿਰਫ ਵੀਡੀਓ ਬਣਾਉਣ ਤੱਕ ਮਤਲਬ ਹੈ। ਉਦੋਂ ਬਾਅਦ ਚ ਪਸ਼ੂ ਦੀ ਤਸੱਲੀ ਤੁਸੀਂ ਆ ਕੇ ਕਰੋਗੇ। ਆਓ ਬਾਈ ਤੋਂ ਜਾਣਕਾਰੀ ਲਈਏ ਤੇ ਤਿੰਨੇ ਨਗ ਤੁਹਾਨੂੰ ਇਹ ਤੋਰ ਕੇ ਦਿਖਾ ਦਿੰਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦੀ ਬਾਈ।
ਪ੍ਰਕਾਸ਼ ਸਿੰਘ ਹੈ ਜੀ।
ਪ੍ਰਕਾਸ਼, ਅੱਜ ਤਿੰਨ ਝੋਟੀਆਂ ਆਪਣੇ ਕੋਲ।
ਹਾਂਜੀ ਹਾਂਜੀ, ਤਿੰਨ ਝੋਟੀਆਂ ਜੀ।
ਅੰਦਾਜ਼ਨ ਉਮਰ ਇਹਨਾਂ ਦੀ ਕਿੰਨੀ ਕਿੰਨੀ ਹੋਊਗੀ?
ਡੇਢ ਡੇਢ ਸਾਲ ਹੋਣੀ ਤਿੰਨਾਂ ਦੀ।
ਤਿੰਨਾਂ ਦੀ ਡੇਢ ਡੇਢ ਸਾਲ ਹੈ।
ਹਾਂਜੀ ਹਾਂਜੀ।
ਰੇਟ ਇਹਨਾਂ ਦਾ ਕੀ ਰਹੂਗਾ?
ਇਹ ਫਿਕਸ ਰੇਟ ਹੀ ਹੈ ਜੀ ਬੱਤੀ ਹਜ਼ਾਰ ਤਿੰਨਾਂ ਦਾ।
ਬੱਤੀ ਹਜ਼ਾਰ ਇੱਕ ਦਾ ਬੱਤੀ ਹਜ਼ਾਰ ਤੇ ਤਿੰਨਾਂ ਦਾ ਰੇਟ ਸੇਮ ਹੀ ਹੈ, ਬੱਤੀ ਬੱਤੀ ਹੈ।
ਹਾਂ, ਇੱਕ ਦਾ। ਹਾਂਜੀ ਹਾਂਜੀ।
ਤੋਰ ਦੇ ਬਈ ਇੱਕ ਇੱਕ ਕਰਕੇ। ਸੋ ਦੋਸਤੋ, ਬੱਤੀ ਬੱਤੀ ਹਜ਼ਾਰ ਦੇ ਹਿਸਾਬ ਤੇ ਰੇਟ ਬਾਈ ਨੇ ਤਿੰਨਾਂ ਕੱਟੀਆਂ ਦਾ ਰੱਖਿਆ। ਪਹਿਲੇ ਨੰਬਰ ਤੇ ਕੱਟੀ ਦੇਖੋ, ਉਮਰ ਡੇਢ ਕੁ ਸਾਲ ਹੈ, ਸਿੰਗ ਛੋਟੇ ਹੈ ਤੋਂ ਇਹ ਤਾਂ ਕਨਫਰਮ ਹੈ ਵੀ ਛੋਟੀ ਉਮਰ ਦੀ ਕੱਟੀ। ਢਾਂਚਾ ਸੋਹਣਾ ਦੋਸਤੋ, ਇਹਦਾ ਤੁਸੀਂ ਸਟਰਕਚਰ ਦੇਖ ਸਕਦੇ ਹੋ, ਥਣ ਇਹਦੇ ਮੋਟੇ ਆ ਪੂਰੇ, ਮੋੜ ਲਾਈਨ। ਸੋ ਸਿੰਗ ਉਮੀਦ ਹੈ ਵੀ ਕੁੰਡੇ ਕਰ ਜੂਗੀ, ਬਾਕੀ ਸੰਭੀ ਚੰਗੀ ਹੈ। ਇੱਥੇ ਉਵੇਂ ਨਹੀਂ ਹੁੰਦੀਆਂ ਵੀ ਇਹ ਕੱਟੀਆਂ ਜਿਹੜੀਆਂ ਉਹ ਘੱਟ ਰਹਿ ਸੰਭਾਲ ਵਾਲੇ ਘਰੋਂ ਆਈਆਂ ਹੋਣਗੀਆਂ। ਤੁਸੀਂ ਇਹਦੀ ਬਣਤਰ ਦੇਖ ਸਕਦੇ ਹੋ। ਕੁਛ ਟਾਈਮ ਪਹਿਲਾਂ ਹੀ ਦੁੱਧ ਪੀਣਾ ਬੰਦ ਕੀਤਾ ਹੋਊਗਾ, ਕੁਛ ਟਾਈਮ ਪਹਿਲਾਂ ਕਹਿ ਲਓ ਜਾਂ ਡੇਢ ਸਾਲ ਹੋ ਗਈ ਹੈ ਉਮਰ, ਸਵਾ ਸਾਲ ਪਹਿਲਾਂ ਬੰਦ ਕੀਤਾ ਹੋਊ, ਪਰ ਬਣਤਰ ਅੱਜ ਵੀ ਸੋਹਣੀ ਪਈ ਹੈ। ਉਦੋਂ ਬਾਅਦ ਚ ਸੰਭਾਲੀ ਫਾਰਮਰ ਨੇ ਚੰਗੀ ਹੈ। ਦੋ ਨੰਬਰ ਤੇ ਖੋਲ ਲਾ ਬਈ ਇਹਨੂੰ ਵੀ। ਸੋ ਦੋ ਨੰਬਰ ਤੇ ਕੱਟੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਹੁਤ ਸੋਹਣਾ ਢਾਂਚਾ ਹੈ। ਬਸ ਇੱਕ ਚੀਜ਼ ਜ਼ਰੂਰ ਧਿਆਨ 'ਚ ਤੁਹਾਡੇ ਆ ਹੀ ਰਹੀ ਹੋਣੀ ਹੈ ਵੀ ਪੂਛ ਦੀ ਥੋੜੀ ਜਿਹੀ ਵਾਈਟਨੈਸ, ਲੰਬਾਈ ਜ਼ਿਆਦਾ ਹੈ ਤੇ ਚਾਰ ਵਾਲ ਮੱਥੇ ਤੇ ਵੀ ਵਾਈਟ ਹੈਗੇ ਆ। ਬਾਕੀ ਜਿਹੜਾ ਸਟਰਕਚਰ ਹੈ ਉਹ ਬਹੁਤ ਸੋਹਣਾ ਦੋਸਤੋ। ਬੱਤੀ ਹਜ਼ਾਰ ਰੇਟ ਹੈ, ਡੇਢ ਕੁ ਸਾਲ ਉਮਰ, ਚਾਰ ਹੀ ਥਣ ਤੇ ਸੋਹਣੇ ਦਿਸਦੇ ਆ। ਉਧਰ ਨੂੰ ਲੈ ਜੀ, ਐਂ ਘੁਮਾ ਲਾ ਕੋਲ ਦੀ। ਸੋ ਇਹ ਚਾਰ ਕਵਾਲ ਜਿਹੜੇ ਮੈਂ ਦੱਸੇ ਸੀ ਉਹ ਤੁਸੀਂ ਮੱਥੇ ਤੇ ਦੇਖ ਲਓ। ਉਧਰ ਨੂੰ ਲਿਜਾਈ ਫੇਰ ਇਹਨੂੰ। ਬਹੁਤ ਸੋਹਣੀ ਕੱਟੀ ਦੋਸਤੋ, ਇਹਦੀ ਬਣਤਰ ਬੜੀ ਸੋਹਣੀ ਲੱਗੀ। ਬਾਕੀ ਤੁਸੀਂ ਆ ਕੇ ਦੇਖ ਲਓ ਜੇ ਤੁਹਾਨੂੰ ਕਿੱਦਾਂ ਜੱਚਦੀ ਹੈ। ਮੋੜ ਲਾ, ਘੁਮਾ ਲਾ। ਸੋ ਇਹ ਦੋ ਨੰਬਰ ਤੇ ਕੱਟੀ ਦੋਸਤੋ, ਸੇਮ ਰੇਟ ਹੀ ਹੈ। ਤੁਸੀਂ ਨਗ ਜਿਹੜਾ ਪਸੰਦ ਹੋਊਗਾ ਉਹ ਖਰੀਦਣਾ। ਰੇਟ ਜਿਹੜਾ ਕੀਮਤ ਹੈ ਉਹ ਸੇਮ ਹੈ ਤਿੰਨਾਂ ਦੀ ਤੇ ਲਗਭਗ ਸੇਮ ਜੀ ਉਮਰ ਦੀਆਂ ਦਿਸਦੀਆਂ। ਲਾਸਟ ਉੱਤੇ ਜਿਹੜੀ ਕੱਟੀ ਹੈ ਇਹਦੀ ਬੜੀ ਬਰੀਕ ਚਮੜੀ ਹੈ, ਪੂਛ 'ਚ ਵੀ ਚਾਰ ਕਵਾਲ ਹੇਠੋਂ ਵਾਈਟ ਦਿਸਦੇ ਆ ਤੇ ਰੰਗ ਵੀ ਜਿਹੜਾ ਫੁੱਲ ਕਾਲਾ ਹੈ। ਖੋਲ੍ਹ ਬਾਈ। ਰੇਟ ਇਹਦਾ ਵੀ ਸੇਮ ਹੈ ਦੋਸਤੋ, ਬੱਤੀ ਹਜ਼ਾਰ ਹੀ ਹੈ। ਦੇਖੋ ਇਹਦੀ ਬਣਾਵਟ, ਸੋ ਇਹਦੇ ਢਾਂਚੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ। ਮੋੜ ਲਓ। ਸੋ ਦੇਖੋ ਇਹਦਾ ਸਟਰਕਚਰ। ਛਿਆਨਵੇਂ ਹਜ਼ਾਰ ਤਿੰਨਾਂ ਕੱਟੀਆਂ ਦੀ ਕੀਮਤ ਹੈ, ਜਿਹੜੀ ਡਿਮਾਂਡ ਹੈ ਉਹ ਛਿਆਨਵੇਂ ਹਜ਼ਾਰ ਦੀ ਹੈ। ਮਾਨਤਾਨ ਇਹ ਵੀਰ ਕਿੰਨਾ ਕੁ ਕਰਨਗੇ, ਉਹਦੇ ਸੰਬੰਧੀ ਤੁਸੀਂ ਗੱਲਬਾਤ ਕਰ ਲਿਓ। ਥਣ ਕੋਸ਼ਿਸ਼ ਕਰ ਲੈਂਦੇ ਆ ਵੀ ਤਿੰਨਾਂ ਕੱਟੀਆਂ ਦੇ ਤੁਹਾਨੂੰ ਦਿਖਾ ਦਿਆਂ। ਇਹਦੇ ਥਣ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ, ਚਾਰ ਹੀ ਥਣ ਆ ਦੋਸਤੋ, ਬਿੱਥੀ ਚੰਗੀ ਦਿਸਦੀ ਹੈ। ਠੀਕ ਹੈ ਬਾਈ, ਆਹ ਦੋ ਨੰਬਰ ਵਾਲੀ ਕੱਟੀ ਦੇ ਵੀ ਥਣ ਦਿਖਾ ਦਿਓ। ਸੋ ਇਹਦੇ ਵੀ ਥਣ ਤੁਹਾਨੂੰ ਦਿਖਾ ਦਿੰਦਾ ਦੋਸਤੋ, ਚਾਰ ਹੀ ਥਣ ਇਹਦੇ ਵੀ ਆ, ਉਹਦੀ ਥਣ ਇਹ ਅਗਲੀ ਦੇ ਵੀ ਦਿਖਾ ਦਿਓ। ਸੋ ਇਹਦੇ ਵੀ ਥਣ ਦੋਸਤੋ ਚਾਰ ਹੀ ਹੈ, ਮੈਂ ਪਹਿਲਾਂ ਹੀ ਦੱਸਿਆ ਸੀ ਮੋਟਾ ਥਣ ਲੱਗਾ, ਝੋਲ ਜੀ ਚੰਗੀ ਹੈ। ਛੱਡ ਦੇ ਬਈ। ਸੋ ਅੱਜ ਦੀ ਵੀਡੀਓ 'ਚ ਫਿਲਹਾਲ ਇਹ ਤਿੰਨ ਝੋਟੀਆਂ ਕੱਟੀਆਂ ਵਿਕਾਊ ਸੀ, ਤੁਸੀਂ ਤਸੱਲੀ ਕਰ ਲਿਓ। ਧੰਨਵਾਦ।